হাই <laughs> ਜਾ ਵਿੰਕਲ ਨਾਗਪੁਰ ਨੈਕਸਟ ਵਿੰਕਲ ਨਾਗਪੁਰ ਮੈਮ ਅੱਜ ਤੀਆਂ ਦਾ ਮੇਲਾ ਕਰਾਇਆ ਗਿਆ ਤੁਸੀਂ ਵਿਸ਼ੇਸ਼ ਤੌਰ ਤੇ ਸ਼੍ਰੀ ਮੁਖਸਰ ਸਾਹਿਬ ਤੇ ਪਹੁੰਚੇ ਹੋ ਠੀਕ ਹੈ ਨਾ ਚਾਹੂੰਗੀ ਸਭ ਤੋਂ ਪਹਿਲਾਂ ਤੇ ਮੈਂ ਮੈਮ ਨਿਰਬਲ ਇਸ ਤੀਆਂ ਦੇ ਫੰਕਸ਼ਨ ਦੀ ਬਹੁਤ ਹੀ ਜ਼ਿਆਦਾ ਮੁਬਾਰਕਬਾਦ ਦੇਣਾ ਚਾਹੁੰਦੀ ਆ ਕਿ ਜਿਨ੍ਹਾਂ ਦੇ ਐਫਰਟਸ ਦੇ ਨਾਲ ਉਹਨਾਂ ਨੇ ਇੱਕ ਸਾਂਝੇ ਪਲੇਟਫਾਰਮਸ ਤੇ ਲੇਡੀਜ਼ ਨੂੰ ਆਪਦੇ ਘਰਾਂ ਦੇ ਕੰਮਾਂ ਤੋਂ ਛੱਡ ਕੇ ਇਕੱਠੇ ਹੋਣ ਦਾ ਮੌਕਾ ਦਿੱਤਾ ਆ ਤੇ ਜਿਵੇਂ ਕਿ ਐਸੇ ਲੋਡ ਚ ਕਾਫੀ ਫੰਕਸ਼ਨਸ ਪਹਿਲਾਂ ਵੀ ਹੋਏ ਨੇ ਬਟ ਇਹ ਮਤਲਬ ਬਹੁਤ ਵਧੀਆ ਫੰਕਸ਼ਨ ਹੈ ਮੈਂ ਬਹੁਤ ਐਫਰਟਸ ਕੀਤੇ ਨੇ ਐਂਡ ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਹੈਗਾ ਆ ਗੱਲ ਕਰੀਏ ਜਿੱਥੇ ਮੋਬਾਈਲ ਦਾ ਜੋਗਾ ਤੇ ਸਾਡੇ ਬੱਚੇ ਆ ਜਿਹੜੇ ਸਾਡੇ ਵਿਰਸੇ ਤੋਂ ਦੂਰ ਹੋਣ ਬਹੁਤ ਜਾ ਰਹੇ ਹੈ ਇਹ ਲੱਗਦਾ ਨਹੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਆਗਾਜ਼ ਹੋਣਾ ਬੜਾ ਜ਼ਰੂਰੀ ਬਿਲਕੁਲ ਹੋਣਾ ਚਾਹੀਦਾ ਹੈ ਕਿ ਮਤਲਬ ਸਾਲ ਦੇ ਵਿੱਚ ਕਲੀਆ ਤੀਆਂ ਹੀ ਨਹੀਂ ਆਪਾਂ ਨੂੰ ਹੋਰ ਵੀ ਫੰਕਸ਼ਨ ਸੈਲੀਬ੍ਰੇਟ ਕਰਨੇ ਚਾਹੀਦੇ ਨੇ ਬੇਸਿਕਲੀ ਇੱਥੇ ਸਾਰੇ ਆਪਾਂ ਇਕੱਠੇ ਹੋਏ ਆਂ ਬਟ ਪਰ ਪੱਕਾ ਪਤਾ ਨਹੀਂ ਕਿ ਤੀਆਂ ਬੇਸਿਕਲੀ ਹੁੰਦੀਆਂ ਕਿਵੇਂ ਤੀਆਂ ਮਤਲਬ ਹਰੇਕ ਕਲਚਰ ਅਕੋਰਡਿੰਗ ਜਿਵੇਂ ਪੰਜਾਬੀ Hindu ਧਰਮ ਅਕੋਰਡਿੰਗ ਵੱਖਰੇ ਵੱਖਰੇ ਮਨਾਇਆ ਜਾਂਦੀਆਂ ਨੇ ਜਿਵੇਂ Hindu ਧਰਮ ਦੇ ਵਿੱਚ ਲੋਕੀ ਵਰਤ ਰੱਖਦੇ ਨੇ ਆਬੀ ਲੰਬੀ ਪਤੀ ਦੀ ਲੰਬੀ ਉਮਰ ਦੇ ਵਾਸਤੇ ਐਵੇਂ ਆਪਣੇ ਪੰਜਾਬੀ ਕਲਚਰ ਦੇ ਵਿੱਚ ਮਤਲਬ ਜਿਹੜੀਆਂ ਕੁੜੀਆਂ ਸੋਹਰੇ ਨਹੀਂ ਸੋਹਰੇ ਹੁੰਦੀਆਂ ਉਹਨਾਂ ਨੂੰ ਉਹਨਾਂ ਦੇ ਪ੍ਰਸੰਧ ਧਾਰਾ ਦੇ ਨੌਂਦੇ ਨੇ ਤੇ ਕਈ ਤਾਂ ਵੈਸੇ ਪੇਕੇ ਜਾ ਕੇ ਮਨਾਉਂਦੇ ਵੈਸੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕੁੜੀਆਂ ਸਾਰੀਆਂ ਪੇਕੇ ਇਕੱਠੀਆਂ ਹੁੰਦੀਆਂ ਸੀਗੀਆਂ ਤਾਂ ਹੀ ਸਾਰੀਆਂ ਬੋਲੀਆਂ ਦੇ ਵਿੱਚ ਕਿ ਆ ਜਾਂਦਾ ਕਿ ਤੀਆਂ ਜੋਰ ਲੱਗੀਆਂ ਜੋਰੋ ਜੋਰ ਲੱਗੀਆਂ ਮੇਰੇ ਪੇਕੀਆਂ ਦੇ ਪਿੰਡ ਤੀਆਂ ਜੋਰ ਲੱਗੀਆਂ ਬਟ ਅੱਜ ਕੱਲ੍ਹ ਥੋੜਾ ਕਲਚਰ ਚੇਂਜ ਹੁੰਦਾ ਜਾਂਦਾ ਆ ਸੋ ਇਹੋ ਜਿਹੇ ਫੰਕਸ਼ਨਸ ਹੋਣੇ ਚਾਹੀਦੇ ਨੇ ਐਂਡ ਮੈਂ ਤਾਂ ਬਹੁਤ ਵਧੀਆ ਉਤਾਲਾ ਹੈਗਾ ਯਾਰ ਜਿਹੜੇ ਅੱਜ ਦੀ ਸਾਡੀ ਨੌਜਵਾਨੀ ਆ ਜਿਹੜੀ ਮੋਬਾਈਲਾਂ ਚ ਤੁਸੀਂ ਇਹਨਾਂ ਨੂੰ ਕੀ ਮੈਸੇਜ ਦੇ ਬਸ ਉਹ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਵੱਦ ਤੋਂ ਵੱਧ ਆ ਤੇ ਕਲਚਰ ਨਾਲ ਜੁੜੋ ਜੇ ਤੁਸੀਂ ਆਗਿਆ ਕਲਚਰ ਨਾਲ ਨਹੀਂ ਜੁੜੋਗੇ ਆ ਦੀ ਜਗਾ ਭੁੱਲ ਜਾਓਗੇ ਤੇ ਇੱਕ ਦਿਨ ਇਸ ਨਕਸ਼ੇ ਤੋਂ ਪੰਜਾਬ ਦਾ ਨਾਮ ਖਤੋ ਹੋਊਗਾ ਥੈਂਕ ਯੂ ਥੈਂਕ ਯੂ ਮੈਂ ਮਰਜੋਤੀਆਂ ਦਾ ਮੇਲਾ ਕਰਾਇਆ ਗਿਆ ਕੀ ਕਹਣਾ ਚਾਹੁੰਦਾ ਤੀਆਂ ਦਾ ਮੇਲਾ ਬਹੁਤ ਸੋਹਣਾ ਕਰਾਇਆ ਗਿਆ ਨਿਰਮਲ ਕੌਰ ਜੀ ਨੇ ਸਾਨੂੰ ਅੱਜ ਇੰਨਾ ਸਾਰਿਆਂ ਨੂੰ ਇਕੱਠਾ ਕਰਕੇ ਕਿੰਨੀਆਂ ਸੋਹਣੀਆਂ ਸੋਹਣੀਆਂ ਸਾਰੀਆਂ ਮਟਿਆਰਾਂ ਬਣ ਕੇ ਆਈਆਂ ਨੇ ਘਰ ਦੇ ਕੰਮਾਂ ਦੇ ਵਿੱਚ ਅਸੀਂ ਓਵੇਂ ਰੁੱਝੇ ਰਹਨੇ ਆ ਅੱਜ ਸਾਨੂੰ 1 ਹਫਤਾ ਹੋ ਗਿਆ ਇੰਨਾ ਸ਼ੌਂਕ ਚੜਿਆ ਵੀ ਤੀਆਂ ਐ ਤੀਆਂ ਐ ਤੀਆਂ ਮਲੋੜ ਦਾ ਬੈਸਟ ਫੰਕਸ਼ਨ ਕਰਵਾਇਆ ਨਿਰਮਲ ਕੌਰ ਜੀ ਨੇ ਬੈਸਟ ਫੰਕਸ਼ਨ ਮੈਮ ਜੇ ਗੱਲ ਕਰੀਏ ਜਿਵੇਂ ਸੌਣ ਦੇ ਮਹੀਨੇ ਚ ਤੀਆਂ ਤੀਆਂ ਦਾ ਮੇਲਾ ਪਨਾਇਆ ਜਾਂਦਾ ਜਿਹੜੀਆਂ ਪੇਕੇ ਆਦੇ ਘਰਾਂ ਚ ਆਉਂਦੀਆਂ ਹਨਾ ਸਡੀਆਂ ਭੈਣਾਂ ਤੇ ਤੀਆਂ ਮਨਾਉਨੀਆਂ ਤੇ ਲੱਗਦਾ ਨਹੀਂ ਕਿ ਤੇ ਸੌਣ ਦਾ ਮਹੀਨਾ ਸਾਜ ਦੁਮਾਰੀ ਆ ਨਹੀਂ ਲੱਗਦਾ ਤਾਂ ਹੈਗਾ ਹੁਣ ਆਪਾਂ ਕਰ ਵੀ ਕੀ ਸਕਦੇ ਆ ਜਦੋਂ ਆਂਦਾ ਹੀ ਇੱਕ ਵਾਰੀ ਆ ਵੈਸੇ ਤੀਆਂ ਸੌਣ ਤੇ ਭਾਦੋ ਦੋ ਮਹੀਨੇ ਹੀ ਚਲਦੀਆਂ ਨੇ ਹੈਨਾ ਪਰ ਸੌਣ ਦੀਆਂ ਤੀਆਂ ਬਹੁਤ ਮਸ਼ਹੂਰ ਨੇ ਇਹ ਇੱਕ ਮਹੀਨਾ ਵੀ ਜੇ ਔਰਤਾਂ ਆ ਬਿਅਸਥੇ ਕੰਮ ਕੱਢ ਲੈਣ ਤਰਜ ਕੇ ਜੀ ਲੈਂਦੀਆਂ ਨੇ ਜੀ ਇ ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨੀ ਅੱਜ ਦੀ ਨੌਜਵਾਨੀ ਲਈ ਕਹੂੰਗੀ ਮੋਬਾਈਲਾਂ ਨੂੰ ਛੱਡੋ ਤੇ ਆਦੇ ਪੰਜਾਬੀ ਵਿਰਸੇ ਨਾਲ ਜੁੜੋ ਮੈਮ ਜੋ ਅੱਜ ਤੀਆਂ ਦਾ ਮੇਲਾ ਦਾ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਮਲੂੜ ਦੇ ਵਿੱਚ ਸੋ ਕੋ ਕੀ ਕਹਿਣਾ ਤੀਆਂ ਦਾ ਮੇਲਾ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਮੈਡਮ ਨੇ ਅਰੇਂਜ ਕੀਤਾ ਨਿਰਮਲ ਗਿੱਲ ਮਾਮਨੇ ਐਂਡ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਬਹੁਤ ਵਧੀਆ ਪਰਫਾਰਮੈਂਸਸ ਵੀ ਦੇ ਰਿਹਾ ਸਭ ਸਭ ਕੁਝ ਖਾਣ ਪੀਣ ਦਾ ਅਰੇਂਜਮੈਂਟ ਵੀ ਬਹੁਤ ਵਧੀਆ ਐਂਡ ਮਿਸ ਤੀਆਂ ਵੀ ਕੱਢਿਆ ਗਿਆ ਬਹੁਤ ਵਧੀਆ ਸੀ ਬਹੁਤ ਇੰਜੋਏ ਕਰ ਰਹੇ ਹਾਂ ਜੇ ਗੱਲ ਕਰੀਏ ਸਾਡੇ ਜਿਹੜੇ ਬੱਚੇ ਆ ਆਪਣੇ ਵਿਰਸੇ ਤੋਂ ਦੂਰ ਜਾ ਰਹੇ ਆ ਠੀਕ ਹੈ ਨਾ ਤੁਹਾਨੂੰ ਬੱਚੇ ਕਾਫੀ ਬੱਚੇ ਵਿਰਸੇ ਤੋਂ ਦੂਰ ਜਾ ਰਹੇ ਆ ਇਹਦਾ ਰੀਜ਼ਨ ਮੇਨਲੀ ਜਿਹੜਾ ਹੈ ਮੋਬਾਈਲਸ ਹੈ ਜਾਂ ਗੇਮਸ ਜੋ ਵੀ ਚੱਲ ਰਹੀਆਂ ਬੱਚੇ ਆਨਲਾਈਨ ਖੇਡਦੇ ਆ ਇਹ ਸਭ ਕੁਝ ਚੱਲ ਰਿਹਾ ਤਾਂ ਜਦੋਂ ਆਪਾਂ ਉਹਨਾਂ ਨੂੰ ਦੂਰ ਕਰਾਂਗੇ ਸਭ ਤੋਂ ਤਾਂ ਹੀ ਉਹ ਵਧੀਆ ਆਪਦੇ ਵਿਰਸੇ ਨਾਲ ਜੁੜ ਸਕਦੇ ਆ ਤੇ ਇਹੋ ਜਿਹੇ ਫੰਕਸ਼ਨਸ ਤੇ ਆ ਕੇ ਹਰ ਕੋਈ ਆਪਦੇ ਵਿਰਸੇ ਨਾਲ ਜੁੜਦਾ ਐਮ ਐਮ ਕੀ ਕਹਿਣਾ ਚਾਹੁੰਗੇ ਜੋ ਅੱਜ ਤੀਆਂ ਦਾ ਮੇਲਾ ਕਰਾਇਆ ਗਿਆ ਇਹ ਬਹੁਤ ਵਧੀਆ ਫੰਕਸ਼ਨ ਕਰਾਇਆ ਗਿਆ ਇਹਨਾਂ ਦਾ ਬਹੁਤ ਵਧੀਆ ਉਪਰਲ ਹੈ ਮੇਰੇ ਕਹਿਣੇ ਹਰ ਸਾਲ ਇਹਨਾਂ ਨੂੰ ਇਸ ਤਰ੍ਹਾਂ ਵੱਟੜ ਕੇ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਤੇ ਇਹਨੂੰ ਹਰ ਸਾਲ ਇਹਨਾਂ ਨੂੰ ਕਰਵਾਉਣਾ ਚਾਹੀਦਾ ਤਾਂ ਕਿ ਸਾਨੂੰ ਸਾਰੀਆਂ ਭੈਣਾਂ ਨੂੰ ਮੌਕਾ ਮਿਲ ਸਕੇ ਵੀ ਅਸੀਂ ਇੰਜੋਏ ਕਰ ਸਕੀਏ ਇਹਨੂੰ ਤੇ ਹੋਰੇ ਵੱਟੜ ਕੇ ਕੰਮ ਹੋ ਸਕੇ ਥੈਂਕ ਯੂ ਬਸ ਠੀਕ ਹੈ ਹਾਂ ਜੀ ਨਿਰਮਲ ਦੀਦੀ ਨੇ ਇੱਕ ਹਫਤਾ ਹੋ ਗਿਆ ਪੂਰੇ ਮਤਲਬ ਮਲੋੜ ਦੇ ਵਿੱਚ ਵਿਆਹ ਬਣਾ ਰੱਖਿਆ ਇਹਨਾਂ ਨੇ ਸਾਨੂੰ ਸਭ ਨੂੰ ਗੱਲ ਹੈ ਮਤਲਬ ਇੱਕ ਹਫਤਾ ਹੋ ਗਿਆ ਆਪਣੇ ਤਿਆਰੀਆਂ ਕੀਤੀਆਂ ਹੋਰ ਮਲੋੜ ਚ ਰੌਣਕਾਂ ਲਾ ਰੱਖੀ ਐ ਦੀ ਜੀ ਚ ਮੇਰੀ ਨਿਰਮਲ ਦੀ ਜੀ ਟੂਟਾ ਵਾਲੇ ਦੁਕਾਨਾਂ ਤੇ ਵੀ ਪੀੜ ਲਾ ਰੱਖੀ ਆ ਹਰ ਜਗ੍ਹਾ ਤੇ ਨਿਰਮਲ ਦੀ ਜੀ ਨਿਰਮਲ ਦੀ ਜੀ ਹੋ ਰਹੀ ਹੀ ਕੋਥੇ ਜਾ ਲਿਆ ਬਸ ਸਹੀ ਗੱਲ ਮਤਲਬ ਫੰਕਸ਼ਨ ਸੁਪਰ ਸੁਪਰ ਡੂਪਰ ਹਿੱਟ ਹਾਂ ਕੀ ਕਹਣਾ ਹਾਂਜੀ ਅਸੀਂ ਪਹਿਲੀ ਵਾਰ ਇੱਧਰ ਆਇਆ ਇੰਨਾ ਕੋਲ ਇੰਨਾ ਕੋਲ ਨਹੀਂ ਦਾ ਅਸੀਂ ਹਮੇਸ਼ਾ ਅਸ਼ੂ ਦੀ ਜੀ ਦੀ ਘੇ ਜਾਣਾ ਬਹੁਤ ਜਿਆਦਾ ਵਧੀਆ ਲੱਗਿਆ ਬਹੁਤ ਜਿਆਦਾ ਸਹੀ ਗੱਲ ਸੱਚੀ ਆਈ ਸਾਲ ਮੇਲਾ ਹੋਇਆ ਮੇਲਾ ਜਨਾ ਮੈਂ ਪਟਿਆਲੇ ਨੂੰ ਇਹਨਾਂ ਦੀਦੀ ਨੇ ਸਪੈਸ਼ਲ ਫੋਨ ਕੀਤਾ ਵੀ ਤੁਸੀਂ ਆਉਣਾ ਮੈਂ ਪਟਿਆਲੇ ਤੋਂ ਅੱਜ ਸਪੈਸ਼ਲ ਆਈ ਹਾਂ ਦੀਦੀ ਦੇ ਕਹਿਣ ਤੇ ਬਹੁਤ ਵਧੀਆ ਲੱਗਿਆ ਜੀ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਬਹੁਤ ਵਧੀਆ ਜੀ ਇਹ ਮੇਲੇ ਐਵੇਂ ਹੀ ਲੱਗਦੇ ਰਹਿਣ ਹਰ ਸਾਲ ਬਹੁਤ ਵਧੀਆ ਲੱਗਿਆ ਥੈਂਕ ਯੂ ਦੀਦੀ ਤੁਸੀਂ ਮੈਨੂੰ ਬੁਲਾਇਆ ਐ ਮੈਮ ਕੀ ਕਹਿਣਾ ਚਾਹੋਗੇ ਤੁਹਾਡੇ ਵੱਲੋਂ ਜਿਹੜਾ ਇੱਕ ਤੀਆਂ ਦਾ ਮੇਲਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੀ ਜੇ ਹੁਣ ਸਮਾਪਤੀ ਦਾ ਸਭ ਉਸ ਮੈਂ ਦਈ ਗਏ ਸਭ ਭੈਣਾਂ ਦਾ ਜਿਨ੍ਹਾਂ ਨੇ ਆ ਦੇ ਟਾਈਮ ਦੇ ਵਿੱਚ ਟਾਈਮ ਕੱਢ ਕੇ ਬੜੇ ਕੰਮ ਅੱਜ ਕੱਲ੍ਹ ਪੜੇ ਰਹੇ ਜੇ ਬਹੁਤ ਆ ਦੇ ਜੀਵਨ ਦੇ ਵਿੱਚੋਂ ਟਾਈਮ ਕੱਢ ਕੇ ਇਸ ਪ੍ਰੋਗਰਾਮ ਨੂੰ ਸੋਹਣਾ ਬਣਾਇਆ ਸਭ ਦਾ ਮੈਂ ਧੰਨਵਾਦ ਕਰਦੀ ਹਾਂ ਤੇ ਸਭ ਨੂੰ ਇਹ ਕਹਿਣੀ ਮੈਂ ਇਕੱਲੀ ਨਹੀਂ ਜੇ ਆਪਾਂ ਰਲ ਕੇ ਹੀ ਸਾਰੇ ਇਹ ਹੰਬਲਾ ਮਾਰ ਗਏ ਤੇ ਆਪਣਾ ਜਿਹੜਾ ਸੱਭਿਆਚਾਰ ਆਪਣੇ ਤੋਂ ਵਿਸਰਦਾ ਜਾਂਦਾ ਹੈ ਇਨੂੰ ਮਰਤੋਂ ਸਰਜੀਤ ਕਰ ਸਕਦੇ ਆ ਸਾਡੇ ਬੱਚੇ ਜਿਹੜੇ ਉਹ ਤਾਂ ਹੀ ਸਾਡੀ ਸੱਭਿਆਚਾਰ ਨਾਲ ਜੁੜ ਕੇ रह ਸਕਦੇ ਆ ਜੇ ਅਸੀਂ ਆਪਾਂ ਜਿੱਦਾਂ ਨੇ ਪ੍ਰੋਗਰਾਮ ਕਰਾਉਂਦੇ ਰਵਾਂਗੇ ਜੀ ਧੰਨਵਾਦ